ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਬੜੀ ਸ਼ਕਤੀ ਦੇ ਨਾਲ ਨਸ਼ਾ ਵੇਚਣ ਵਾਲਿਆਂ ਅਤੇ ਰਿਸ਼ਵਤ ਲੈਣ ਵਾਲਿਆਂ ਖਿਲਾਫ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਔਰ ਇਸ ਦੌਰਾਨ ਕਈ ਵੱਡੇ-ਵੱਡੇ ਅਧਿਕਾਰੀ ਇਥੋਂ ਤੱਕਰ ਕੀ ਉਹਨਾਂ ਨੇ ਆਪ ਦੇ ਵਿਧਾਇਕ ਜਾਂ ਮੰਤਰੀ ਵਗੈਰਾ ਵੀ ਨਹੀਂ ਬਖਸ਼ੇ ਹਨ। ਤਾਂ ਪੰਜਾਬ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਐਸਐਸਪੀ ਬਠਿੰਡਾ ਅਮਨੀਤ ਕੋਡਲ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਬਠਿੰਡਾ ਪੁਲਿਸ ਵੱਲੋਂ ਬੀਤੇ ਹਫਤੇ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਨਸ਼ੀਲੀਆਂ ਗੋਲੀਆਂ ਵੇਚਣ ਵਾਲੇ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ ਇਸ ਦੇ ਨਾਲ ਨਾਲ ਹੀ ਕਤਲ ਦੇ ਮਾਮਲੇ ਦੇ ਵਿੱਚ ਅਤੇ ਹੋਰ ਕਈ ਮਾਮਲਿਆਂ ਦੇ ਵਿੱਚ ਜਿਹੜਾ 24 ਘੰਟਿਆਂ ਦੇ ਵਿੱਚ ਵਿੱਚ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ ਤਾਂ ਜਿਵੇਂ ਕਿ ਬਜ਼ੁਰਗ ਕਹਿੰਦੇ ਨੇ ਕਿ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਸਾਰੇ ਪੁਲਿਸ ਅਧਿਕਾਰੀ ਜਾਂ ਵੱਖ-ਵੱਖ ਵਿਭਾਗਾਂ ਦੇ ਜਿਹੜੇ ਅਧਿਕਾਰੀ ਹੈ ਉਹ ਸਾਰੇ ਇੱਕ ਤਰ੍ਹਾਂ ਦੇ ਨਹੀਂ ਹੁੰਦੇ ਸਾਨੂੰ ਕਿਸੇ ਨਾ ਕਿਸੇ ਤੇ ਯਕੀਨ ਕਰਨਾ ਪੈਂਦਾ ਹੈ ਤਾਂ ਐਸਐਸਪੀ ਬਠਿੰਡਾ ਅਮਨੀਤ ਕੋਡਲ ਦਾ ਕਹਿਣਾ ਹੈ ਕਿ ਬਠਿੰਡਾ ਜ਼ਿਲ੍ਹੇ ਦੇ ਵਿੱਚ ਕਿਸੇ ਨੂੰ ਡਰਨ ਦੀ ਘਬਰਾਉਣ ਦੀ ਕਿਸੇ ਅਫੀਸਰ ਤੋਂ ਕੋਈ ਲੋੜ ਨਹੀਂ ਕਿਉਂਕਿ ਉਹਨਾਂ ਨੇ ਵੀ ਕੋਰਟ ਫੱਤਾ ਦੇ ਵਿੱਚ ਇੱਕ ਐਸਐਚਓ ਦੇ ਖਿਲਾਫ ਆਈ ਸ਼ਿਕਾਇਤ ਤੇ ਵੀ ਜਿਹੜੀ ਉਹਨਾਂ ਨੂੰ ਅ ਸ਼ਿਕਾਇਤਕਰਤਾ ਨੂੰ ਜਿਹੜਾ ਵਿਸ਼ਵਾਸ ਦਿਵਾਇਆ ਸਾਨੂੰ ਇਨਫੋਰਮੇਸ਼ਨ ਆਈ ਕਿ ਭਾਈ ਭਕਤੌਰ ਸਿੰਘ ਕੋਰਫੱਤਾ ਖੜਾ ਵੀਂ ਪੈਂਦਾ ਹੈ ਉਹ ਫਿਰ ਰਣਜੀਤ ਸਿੰਘ ਨਾਮ ਦੇ ਵਿਅਕਤੀ ਦਾ ਤਿੰਨ ਮੁੰਡਿਆਂ ਨੇ ਰੋਡਸਿੰਗਲ ਨੂੰ ਲੱਤਾਂ ਤੇ ਅਟੈਕ ਕੀਤਾ ਜਿਸ ਦੇ ਨਾਲ ਉਹਦੀ ਕਾਫੀ ਲੱਤਾਂ ਤੇ ਇੰਜਰੀਜ਼ ਆਈਆਂ ਗੁਰਪ੍ਰੀਤ ਸਿੰਘ ਇਸ ਟਾਈਮ ਸਿਵਲ ਹਸਪੀਟਲ ਬਠਿੰਡਾ ਦਾਖਲ ਹੈ ਉਹ ਕੌਨਸ਼ੀਅਸ ਹੈ ਉਹਨੇ ਹੋਸ਼ ਚ ਹੈ ਉਹਦੇ ਬਿਆਨات ਥਾਣਾ ਕੋਰਪੋਰਸ ਦਾ ਵਿੱਚ ਮੁਕੱਦਮਾ दर्ज ਕਰਕੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਫਰਾਰ ਕੀਤਾ ਜਾਵੇ ਫਾਈਲ ਤੋਂ ਅੱਜ ਜੀ ਜਿਹੜਾ 31 ਮਈ ਨੂੰ ਸ਼ਾਮ ਨੂੰ ਇੱਕ ਐਕਸ ਸਰਵਿਸਮੈਨ ਰੰਬੀਰ ਸਿੰਘ ਉਹਨਾਂ ਦੇ ਬਹੁਤ ਹੀ ਬੇਰਹਿਮੀ ਨਾਲ ਦੋ ਉਹਨਾਂ ਦੇ ਆਈਡੈਂਟੀਫਾਈਡ ਔਰ ਇੱਕ ਅਣਪਛਾਤੇ ਵਿਅਕਤੀ ਵੱਲੋਂ ਉਹਨਾਂ ਤੇ ਬਹੁਤ ਜ਼ਿਆਦਾ ਅਟੈਕ ਕੀਤਾ ਗਿਆ ਸੀਗਾ ਉਹਨਾਂ ਦੇ ਪਿੰਚ ਉਹਦੇ ਤਹਿਤ ਅਸੀਂ ਐਫ ਆਈ ਆਰ ਨੰਬਰ 44 ਪਹਿਲੀ ਜੂਨ ਨੂੰ ਅੰਡਰ ਸੈਕਸ਼ਨ ਅਟੈਂਪਟ ਟੂ ਮਰਡਰ ਰੌਂਗਪੋਲ ਰਿਸਟ੍ਰੇਨਟ ਔਰ ਜਿਹੜੇ ਇੰਜਰੀ ਦੇ ਸੈਕਸ਼ਨ ਹੁੰਦੇ ਉਹਦੇ ਤਹਿਤ ਅਸੀਂ ਕੋਰਪਟਾ ਥਾਣੇ 'ਚ ਮਕਦਮਾ ਦਰਜ ਕਰਦੇ ਸਾਰੀ ਆਪਣੀ ਸਪੈਸ਼ਲਾਈਜ਼ ਟੀਮਾਂ ਨੂੰ ਰਾਤੋ ਰਾਤ ਲਵਾ ਕੇ ਬੜੀ ਮਿਹਨਤ ਦੇ ਨਾਲ ਜਿਹੜੇ ਦੋ ਮੁੱਖ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਅਲੋਂਗ ਵਿਦ ਜਿਹੜੀ ਗੱਡੀ ਚੋਂ ਆਏ ਸੀਗੇ ਤੇ ਦੌਰਾਨੇ ਤਫਤੀਸ਼ ਅੱਜ ਅਸੀਂ ਉਹਨਾਂ ਤੋਂ ਜਿਹੜੇ ਵੈਪਨਸ ਯੂਜ਼ ਕੀਤੇ ਗਏ ਸੀ ਇਹ ਸਾਰੀ ਕੁਟਮਾਰ ਚ ਵਿਚ ਇਨਕਲੂਡਡ ਰੋਡ ਕੁਲਹਾੜੀ ਔਰ ਜਿਹੜੀ ਇੱਕ ਦੋਸ਼ੀ ਗੁਰਪ੍ਰੀਤ ਦੇ ਕੋਲ ਇੱਕ ਵੈਪਨ ਸੀਗਾ ਜਿਹਦੀ ਉਹ ਕੋਈ ਪ੍ਰੂਫ ਨਹੀਂ ਦੇ ਪਾਇਆ ਉਹਨਾਂ ਨੂੰ ਬਰਾਮਦ ਕਰਕੇ ਅਸੀਂ ਜਿਹੜਾ ਆਰਮਜ਼ ਐਕਟ ਦਾ ਇਸ ਕੇਸ 'ਚ ਵਾਅਦਾ ਕੀਤਾ ਔਰ ਜਿਹੜਾ ਤੀਜਾ ਅਨਆਇਡੈਂਟਿਫਾਈਡ ਕਿਊ ਸੀਗਾ ਦੁਰਾਨੇ ਤੱਕ ਪੇਸ਼ ਅਸੀਂ ਉਹਨੂੰ ਵੀ ਆਇਡੈਂਟਿਫਾਈ ਕੀਤਾ ਉਹਨੂੰ ਵੀ ਅਸੀਂ ਬਹੁਤ ਜਲਦੀ ਅਰੈਸਟ ਕਰ ਲਾਂਗੇ ਔਰ ਇਸ ਦੇ ਨਾਲ ਨਾਲ ਅੱਜ ਮੈਂ ਐਸਪੀ ਦਿਹਾਤੀ ਦੇ ਨਾਲ ਜਿਹੜੇ ਆਪਣੇ ਵਿਕਟਿਮ ਹੈਗੇ ਰਣਜੀਤ ਸਿੰਘ ਉਹਨਾਂ ਦਾ ਹਾਲਚਲ ਪੁੱਛਣ ਲਈ ਜਿਸ ਪ੍ਰਾਈਵੇਟ ਹਸਪੀਟਲ 'ਚ ਐਡਮਿਟਡ ਹੈਗੇ ਉਹਨਾਂ ਨੂੰ ਮਿਲ ਕੇ ਆਈਆਂ ਤੇ ਉਹ ਬਹੁਤ ਹੀ ਸਟਰੋਂਗ ਸਪਿਰਿਟਿਡ ਹੈਗੇ ਉਹਨਾਂ ਦੇ ਇੱਕ ਜਿਹੜੀ ਲੈਗ ਚ ਜ਼ਿਆਦਾ ਇੰਗਰੀ ਹੈ ਜਦੋਂ ਉਹਨਾਂ ਨੇ ਦੱਸਿਆ ਕਿ ਮਹੀਨੇ ਬਾਅਦ ਦੁਬਾਰਾ ਸਰਜਰੀ ਹੋਣੀ ਹੈ ਤੇ ਦੂਜੀ ਜਿਹੜੀ ਲੱਤ ਹੈ ਉਹ ਥੋੜੀ ਬੈਟਰ ਹੈ ਔਰ ਮੈਂ ਉਹਨਾਂ ਨੂੰ ਸਾਰੀ ਹੁਣ ਤੱਕ ਦੀ ਤਫ਼ਤੀਸ਼ ਤਾਂ ਦੱਸ ਕੇ ਆਈਆਂ ਵੀ ਅਸੀਂ ਕਿਸ ਸਟੇਜ ਆਫ ਇਨਵੈਸਟੀਗੇਸ਼ਨ ਤੇ ਪਹੁੰਚੇ ਔਰ ਜਿਹੜੀ ਦੂਜੀ ਵੀਡੀਓ ਇੱਕ ਅਕਿਊਜ਼ ਹੈ ਜਿਹੜਾ ਜਿਹਦਾ ਨਾਮ ਕੁਲਦੀਪ ਕਾਲਾ ਹੈ ਉਹਦੀ ਜਿਹੜੀ ਦੂਜੀ ਵੀਡੀਓ ਸਾਨੂੰ ਮਿਲੀ ਹੈ ਅਸੀਂ ਉਹਦੇ ਤੇ ਉਹਦੀ ਵੀ ਤਫ਼ਤੀਸ਼ ਕਰਦੇ ਹਾਂ ਉਹਦੇ ਤੇ ਇੱਕ ਸੈਪਰੇਟ ਰੈਲੇਵੈਂਟ ਸੈਕਸ਼ਨ ਦਾ ਤੋਂ ਐਫ ਆਈ ਆਰ ਉਹ ਦਰਜ ਕਰਾਂਗੇ ਤੇ ਇਸ ਦੇ ਨਾਲ ਇਹ ਵੀ ਦੱਸਣਾ ਚਾਹਾਂਗੀ ਕਿ ਕੱਲ ਰਾਤ ਨੂੰ ਜਿਹੜੇ ਇੱਕ ਲੱਖੀ ਸਿੱਧੂ ਹੈਗੇ ਉਹਨਾਂ ਦੇ ਪਿੰਡੇ ਜਿਨ੍ਹਾਂ ਨੇ ਇੱਕ ਵੀਡੀਓ ਪਾਈ ਸੀ ਕਿ ਸਾਡੇ ਐਸਐਚਓ ਕੋਟਪਟਾ ਇੰਸਪੈਕਟਰ ਮਨੀਸ਼ ਦਾ ਜਿਨ੍ਹਾਂ ਨੇ ਇਲਜ ਕੀਤਾ ਸੀ ਕਿ ਇਹ ਉਹਨਾਂ ਨੇ ਮਿਸ ਬਿਹੇਵ ਕੀਤਾ ਤੇ ਉਹਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਰਾਤ ਨੂੰ ਹੀ ਮੈਂ ਉਹਨਾਂ ਨਾਲ ਮੇਰਾ رابطہ قائم ਹੋ ਗਿਆ ਸੀਗਾ ਨਾ ਯਾ ਸ਼ੋਰਟ ਇਨ ਕਿ ਵੀ ਵਿਲ ਟੇਕ ਡਿਸਪਲਿਨਰੀ ਐਕਸ਼ਨ ਉਸ ਐਸਐਚਓ ਦੇ ਖਿਲਾਫ ਔਰ ਤੁਹਾਨੂੰ ਕਿਸੇ ਤੋਂ ਵੀ ਘਬਰਾਣ ਦੀ ਲੋੜ ਨਹੀਂ ਉਹਨਾਂ ਨੂੰ ਮੈਂ ਆਪਣਾ ਵੀ ਮੋਬਾਈਲ ਨੰਬਰ ਦੇ ਦਿੱਤਾ ਸੀ ਕਿ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ ਤੁਸੀਂ ਮੈਨੂੰ ਹੀ ਐਸਪੀ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ ਐਂਡ ਹੀ ਆਲਸੋ ਸਪੋਰਟਡ ਅਸ ਉਹਨਾਂ ਨੂੰ ਵੀ ਉਹਨਾਂ ਨੇ ਐਗਨੋਜ਼ ਕੀਤਾ ਕਿ ਤੁਸੀਂ ਜਲਦੀ ਬੰਦੇ ਫੜ ਲਏ ਸੀਗੇ ਬਾਕੀ ਜਿਹੜੀ ਵੀ ਉਹਨਾਂ ਨੂੰ ਡਰਗ ਦੀ ਕੋਈ ਇਨਪੁੱਟ ਦੇਣੀ ਹੈ ਆਈ ਟੋਲਡ ਹਿਮ ਕਿ ਤੁਸੀਂ ਇਹ ਮੈਨੂੰ ਡਾਇਰੈਕਟਲੀ ਵੀ ਦੱਸ ਸਕਦੇ ਹੋ ਔਰ ਕਿਸੇ ਵੀ ਤਰ੍ਹਾਂ ਤੁਹਾਨੂੰ ਕੋਈ ਬ੍ਰਾਂਡ ਦੀ ਲੋੜ ਨਹੀਂ ਵੀ ਸਟੈਂਡਿੰਗ ਫਰਮਲੀ ਬਿਹਾਈਂਡ ਯੂ ਇਹੀ ਗੱਲ ਮੈਂ ਰਣਵੀਰ ਜੀ ਔਰ ਉਹਨਾਂ ਦੇ ਕਾਮਲੇ ਨੂੰ ਦੱਸਤੀ ਆਈਆਂ ਕਿ ਅਸੀਂ ਤੁਹਾਡੇ ਕੇਸ 'ਚ ਪੂਰੀ ਮਿਹਨਤ ਨਾਲ ਲੱਗੇ ਹੋਏ ਆ ਰੀ ਅੰਸ਼ਯੂਰ ਪ੍ਰੋਪਰ ਕੰਡੀਸ਼ਨ ਆਫ ਦ ਕੇਸ ਔਰ ਜੋ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ ਦੀ ਲੋੜ ਹੈ ਯੂ ਪਲੀਜ਼ ਕੰਟੈਕਟ ਮੀ ਔਰ ਆਦਰਵਾਈਜ਼ ਜਿਹੜਾ ਇਹਦੇ 'ਚ ਪਿੰਡ ਵਾਲਿਆਂ ਤੋਂ ਵੀ ਅਸੀਂ ਰابطਾ ਕਾਇਮ ਕਰ ਰਹੇ ਜੋ ਉਸ ਏਰੀਆ ਦੇ ਜਾਦਾ ਡਰੱਗਸ ਦੇ ਬਾਰੇ ਕੋਈ ਇਨਪੁਟ ਆਏਗੀ ਵੀਲ ਟੇਕ ਐਗਜ਼ੈਂਪਲਰੀ ਰਿਐਕਸ਼ਨ ਅਗੇਂਸਟ ਥੈਮ